ਕਿੱਥੇ ਕਿੱਥੇ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ ਅਰਸ਼? ਪਟਿਆਲੇ ਦਾ ਮੌਸਮ ਦੱਸੋ, ਅਰਸ਼ ਦੱਸੂਗਾ।
ਪਟਿਆਲੇ 'ਚ ਮੀਂਹ ਅੱਜ 12 ਵਜੇ ਤੋਂ ਬਾਅਦ ਕਹਿੰਦੇ ਝੜੀ ਲੱਗੂਗੀ।
ਮੀਂਹ ਆਊਗਾ ਅੱਜ
ਅਸੀਂ ਸ਼ੂਟ ਤੇ ਆਏ ਹੋਏ ਆ
ਅੱਜ ਬਣਨਗੇ ਗੁਲਗੁਲੇ।
ਲੱਗਦਾ
ਅੱਜ ਬਣਨਗੇ ਗੁਲਗੁਲੇ।
ਜੱਗੀ ਤੇ ਜੱਗੀ। ਗੁਲਗੁਲੇ ਬਣਨਗੇ ਬਣਨਗੇ ਕਿ ਬਣਾਉਣੇ ਪੈਣਗੇ?
ਬਣਾਉਣੇ ਪੈਣਗੇ ਆਪਾਂ ਨੂੰ। ਅੱਜ ਸ਼ੂਟ ਨਹੀਂ ਹੁੰਦਾ, ਅੱਜ ਗੁਲਗੁਲੇ ਬਣਨਗੇ।
ਆਏ ਗੁਲਗੁਲੇ ਨੇ ਗੁਲਗੁਲੇ ਵਾਲਾ ਮੀਂਹ ਆਊਗਾ।
ਅਸੀਂ ਬ- ਅਸੀਂ ਆਏ ਹਾਂ ਜੱਗੀ ਟੀਵੀ ਸ਼ੂਟ ਤੇ, ਸਾਡਾ ਦੇਸੀ ਹੰਗਾਮਾ YouTube ਚੈਨਲ ਤੇ ਚੱਕਮਾ ਲਾਣਾ, ਜਿਹਦਾ ਅੱਜ ਸ਼ੂਟ ਹੈ, ਮਹੀਨੇ ਬਾਅਦ ਹੋਣ ਲੱਗਾ। ਅ, 11 ਤਰੀਕ ਨੂੰ ਲਾਸਟ ਸ਼ੂਟ ਹੋਇਆ ਸੀ।
ਹਾਂ
ਸੋ ਹੁਣ ਅਸੀਂ ਪਹੁੰਚੇ ਹੋਏ ਆ ਕੰਟੀਨ ਤੇ, ਪਰੌਂਠੇ ਖਾ ਲਏ, ਚਾਹਾਂ ਪੀ ਲਈਆਂ, ਦਹੀਂ ਖਾ ਲਿਆ। ਸੋ ਹੁਣ ਨਾ ਢਿੱਡ ਭਰ ਗਿਆ ਤੇ ਹੁਣ ਸਾਨੂੰ ਲੈਣ ਨਹੀਂ ਆਏ ਹਜੇ ਤੱਕ। ਲਿਆ ਕੇ ਬਾਈਪਾਸ ਤੋਂ ਚੱਕ ਕੇ ਛੱਡ ਦਿੱਤਾ ਇੱਥੇ। ਅਸੀਂ ਹੁਣ ਪੇਟ ਪੂਜਾ ਕਰ ਲਈ ਆ ਤੇ ਹੁਣ ਸਵਾ ਨੌ ਹੋ ਚੁੱਕੇ ਆ, ਕੋਈ ਨਹੀਂ ਆਇਆ।
ਵੀ ਖਾਓ ਪੀਓ ਐਸ ਕਰੋ
ਫੋਨ ਕਰਦਾ ਨਾ।
ਪੂਰਾ ਜ਼ਬਰਦਸਤ ਹੋਇਆ ਪਿਆ। ਕੋਈ ਨਹੀਂ ਆਇਆ, ਖੜੇ ਆ ਇੱਥੇ।
ਮੌਸਮ ਬੜਾ ਜ਼ਬਰਦਸਤ ਆ।
ਉਡੀਕੀ ਜਾਂਦੇ ਆ।
ਬਹੁਤ ਵਧੀਆ
ਲੋ ਜੀ, ਸੁਨੀਤਾ ਦਾ ਹੋ ਗਿਆ ਮੂਡ ਖਰਾਬ।
ਗੁੰਦੇ ਜਿਹੇ ਬੰਦੇ ਨੂੰ ਮੁੜ ਕੇ
ਚਾਰ ਵਾਰੀ ਆ ਗਿਆ ਆਪਣੇ ਕੋਲ ਨੂੰ।
ਬਿੰਦ ਕੋਈ ਕਹਤਾ ਮੱਤ ਦੇਣ ਲੱਗ ਜਾਂਦਾ, ਇਹ ਤੁਸੀਂ ਐਸੇ ਖਾ ਲਓ, ਐਸੇ ਪੀ ਲਓ, ਵੀ ਸਾਨੂੰ ਪਤਾ ਨਹੀਂ ਹੈਗਾ। ਅਸੀਂ ਪਾਗਲ, ਖਾਣ ਪੀਣ ਦਾ ਸਾਨੂੰ ਪਤਾ, ਹੋਰ ਕੰਮ ਦਾ ਨਾ ਪਤਾ ਹੋਵੇ।
ਸੋ ਪਟਿਆਲੇ ਦਾ ਮੌਸਮ ਦੇਖ ਲਓ ਅੱਜ, ਬਹੁਤ ਹੀ ਘੈਂਟ ਵਿਊ, ਮੀਂਹ ਆਉਣ ਦੀ ਪੂਰੀ ਸੰਭਾਵਨਾ। ਖੜੇ ਆ ਬਾਈਪਾਸ ਤੇ ਪਰੌਂਠੇ ਖਾ ਕੇ। ਇੱਥੋਂ ਕਰਦੇ ਮੇਰੇ ਵਾਲੇ ਫੋਨ ਤੋਂ।
295 ਉਹ ਬਣ ਗਿਆ। ਸਿੱਧੂ ਮੂਸੇਵਾਲਾ ਬਣ ਗਿਆ 295 ਬਿੱਲ 295 ਬਣ ਗਿਆ।
295 ਹੁਣ ਤੂੰ ਕਰਤਾ ਕਿ ਮੈਂ ਕਰਾਂ?
ਕਰਤਾ ਮੈਂ ਪੁੱਛਦਾ ਸੈਂਟੀ ਨੂੰ।
ਪੁੱਛ ਲੈ।
ਅੱਜ ਇਹਨੂੰ ਕੋਈ ਜ਼ਿਆਦਾ ਨਹੀਂ ਗੁੱਸਾ ਤੇ ਵਰਤ ਧੱਕਾ ਜਿਹਾ ਕਰੀ ਜਾਂਦਾ ਪਿਆ
ਕਾਹਦਾ? ਉਹ ਨਵਾਂ ਗਾ ਬਾਈ।
ਨਵਾਂ ਕਾਹਦਾ ਇਹ ਪਹਿਲਾਂ ਵੀ ਆਉਂਦਾ ਗਾ
ਨਵਾਂ ਗਾ ਤਾਂ ਕਿੱਥੇ ਤੁਸੀਂ ਦੇਖਿਆ ਨਹੀਂ ਪਹਿਲਾਂ?
ਉਹ ਪਹਿਲਾਂ ਦੇਖਿਆ ਕਈ ਵਾਰੀ ਤਾਂ ਦੇਖਿਆ ਨਾ ਕੁਲਦੀਪ ਮੈਂ ਤਾਂ ਦੇਖਿਆ ਹੈਗਾ।
ਨਹੀਂ, ਆਹ ਗੋਰਾ ਜਿਹੜਾ ਬੰਦਾ ਫਿਰਦਾ ਗਾ, ਜਿਹੜਾ ਪਰੌਂਠਾ ਲੈ ਗਿਆ ਤਾਂ ਹੀ ਤਾਂ ਉਲਝਿਆ ਪਿਆ ਸੀ। ਨਵਾਂ ਆਇਆ ਤਾਂ ਕੱਲ ਆਇਆ ਪਰਸੋਂ।
ਇਹ ਹੁਣੇ ਮੈਂ ਚੁੰਨੀ ਪਾੜੀ ਆ, ਦੇਖੋ ਦਰਸ਼ਕੋ, ਤੁਸੀਂ ਵੀ ਦੇਖ ਲਓ। ਦੀਪੇ ਦੀ ਫਿਲਮ ਦਾ ਲੱਗੇ ਆ ਦੀਪੇ ਦੀ ਕੋਠੀ ਵਿੱਚ ਸ਼ੂਟ ਕਰਨ ਰਾਜਗੜ੍ਹ ਪਟਿਆਲੇ ਦੇ ਕੋਲ। ਸੋ ਸ਼ੂਟ ਅਸੀਂ ਜੱਗੀ ਟੀਵੀ ਦਾ ਕਰ ਰਹੇ ਆ ਤੇ ਦੀਪਾ ਵਿੱਚ ਆਪਣਾ ਹੀ ਟੰਗ ਪਸਾਰਿਆ। ਬਾਹਰ ਚ ਬੋਈਆ ਕੀ ਕਹਿੰਦੇ ਹੁੰਦੇ ਆ, ਤੇ ਦੀਪਾ ਕਹਿੰਦਾ ਮੇਰੇ ਸੀਨ ਕਰੋ, ਤੇ ਚੁੰਨੀ ਮੈਂ ਸ਼ੈਂਟੀ ਦੀ ਮੰਮੀ ਦੀ ਪਾੜ ਲਈ ਆ, ਪਾਟੀਓ ਚੁੰਨੀ ਆ। ਆਖੇ ਪਾਟੀਓ ਚੁੰਨੀ ਨਾਲ ਸੀਨ ਕਰਨਾ। ਤੁਸੀਂ ਇਹ ਦੇਖੋ ਜੀ, ਮੈਂ ਮੇਕਅਪ ਕੀਤਾ ਹੋਇਆ ਜੱਗੀ ਦੇ ਹਿਸਾਬ ਨਾਲ ਤੇ ਮਾਂ ਨੇ ਕਹਿਣਾ ਆਈਲਾਈਨਰ, ਮਸਕਾਰਾ ਤੇ ਲਿਪਸਟਿਕ ਲਾ ਰੱਖੀ ਆ ਤੇ ਚੁੰਨੀ ਪਾਟੀਓ ਲਈ ਹੋਈ ਆ। ਸੋ ਇਹ ਦੋਸਤੋ, ਤੁਸੀਂ ਦੱਸੋ ਕਿੱਥੇ ਕੁ ਦਾ ਨਿਆਂ ਆ? ਫਿਲਮ ਅਸੀਂ ਇੱਕ ਕਰਨ ਲੱਗੇ ਆ ਤੇ ਦੀਪਾ ਆਪਣੀਆਂ ਫਿਲਮਾਂ ਦੇ ਸੀਨ ਕਢਵਾ ਰਿਹਾ। ਦੀਪੇ, ਇਹ ਨਜਾਇਜ਼ ਧੱਕਾ ਕਰ ਰਿਹਾ ਤੂੰ। ਕੋਈ ਨਹੀਂ, ਕੋਈ ਗੱਲ ਨਹੀਂ, ਅਸੀਂ ਪੇਮੈਂਟ ਲਵਾਂਗੇ ਅਲੱਗ।
ਇਹ ਜੱਗੀ ਟੀ ਵੀ ਦਾ ਤਾਂ ਹੈਗਾ ਹੀ ਹੈਗਾ ਜੀ, ਇਹ ਵੈਸੇ ਦੇਸੀ ਹੰਗਾਮਾ ਚੱਕਵੇਂ ਲਾਣੇ ਦਾ ਸ਼ੂਟ ਆ ਜੀ ਵੈਸੇ।
ਹੰਗਾਮਾ। ਚੱਕਵੇਂ ਲਾਣੇ ਦਾ ਅੱਜ ਸ਼ੂਟ ਆ ਦੇਸੀ ਹੰਗਾਮਾ।
ਹਾਂਜੀ।
ਸੋ ਵਿੱਚ ਦੀਪਾ ਮੈਂ ਤੁਹਾਨੂੰ ਦੱਸਿਆ ਵੀ ਦੀਪਾ ਕਹਿੰਦਾ ਮੇਰੇ ਮੇਰਾ ਸ਼ੂਟ ਕਰੋ।
ਬਾਈ
ਚਲੋ।
ਹਾਂਜੀ ਹਾਂਜੀ।
ਉਹ ਉਹ ਉਧਰ ਸੈੱਟ ਰੈਡੀ ਕਰਕੇ ਆਇਆ ਮੈਂ ਤੁਸੀਂ ਆ ਜਾਓ ਛੇਤੀ।
ਉਹ ਕਰਤਾ ਸੈੱਟ ਰੈਡੀ
ਰੇੜੀ ਰੇੜੀ ਸੈੱਟ ਰੇੜੀ
ਰੈਡੀ ਨਹੀਂ ਹੁੰਦਾ ਰੈਡੀ ਹੁੰਦਾ।
ਚੱਲ ਸਾਨੂੰ ਮਾੜਾ ਜਿਹਾ ਇੰਗਲਿਸ਼ ਚ ਅਹ, ਅਸੀਂ ਹੱਥ ਤੰਗ ਆ ਤੁਹਾਡਾ ਥੋੜਾ ਜਿਹਾ ਹਾਂ ਸਮਝ ਸਕਦੇ
ਉਹ ਮਾਲਵੇ ਦੇ ਵੈਸੇ ਹੀ ਉਹ ਮਾਲਵੇ ਵਾਲਿਆਂ ਦਾ ਠੀਕ ਹੈ ਠੀਕ ਹੈ। ਦੁਆਬਾ ਤੁਹਾਨੂੰ ਪਤਾ ਹੁਸ਼ਿਆਰਪੁਰ ਸਭ ਤੋਂ ਪੜ੍ਹਿਆ ਲਿਖਿਆ ਇਲਾਕਾ ਆ।
ਮੰਨਦੇ ਆ ਜੀ ਮੰਨ
ਵੈਸੇ ਮੇਰਾ ਨਵਾਂ ਸ਼ਹਿਰ ਇਲਾਕਾ ਪਰ ਹੁਸ਼ਿਆਰਪੁਰ ਸਭ ਤੋਂ ਪੜ੍ਹਿਆ ਲਿਖਿਆ ਇਲਾਕਾ।
ਨਵਾਂ ਸ਼ਹਿਰ ਵੀ ਵ- ਵਧੀਆ ਪੜਿਆ ਹਾਂ ਅਸੀਂ ਘੱਟ ਪੜ੍ਹੇ ਬਈ
ਨਵਾਂ ਸ਼ਹਿਰ ਵੀ ਪੜ੍ਹਿਆ ਲਿਖਿਆ ਹੈ ਮੈਂ ਵੀ ਪੜ੍ਹੀ ਲਿਖੀ ਆ। 2003 ਦੀ ਮੈਂ ਪਲੱਸ 2 ਕੀਤੀ ਹੋਈ ਆ।
2003 ਚ।
ਹਾਂ ਤੂੰ ਕਿੰਨੇ ਚ ਕੀਤੀ ਸੀ?
ਮੈਂ ਕਿੰਨੇ ਚ ਕਰੀ ਦੀ 11 12 ਸ਼ਾਇਦ ਹਾਂ 11 ਹਾਂ
ਚੇਤਾ ਨਹੀਂ। 11 12 ਚ। ਇਹ ਹੈਗਾ ਆ ਸ਼ੈਂਟੀ ਰਾਜਗੜ੍ਹ। ਸੋ ਸੀਨ ਸਮਝਾਤਾ ਪਾਟੀਓ ਚੁੰਨੀ ਵਾਲਾ ਲੈਣਾ। ਉਹ ਉਹ ਪਾਟ ਚੁੰਨੀ ਜ਼ਿਆਦਾ ਨਹੀਂ ਪਾਟ ਗਈ।
ਉਹ ਇਹ ਤਾਂ ਹੁਣ ਤੁਸੀਂ ਦੇਖੋ।
ਚੱਲ ਕੋਈ ਗੱਲ ਨਹੀਂ ਸੋ ਬਣੇ ਰਹੋ ਬਲੌਗ ਦੇ ਨਾਲ।
ਮੈਂ ਕਰਦਾ
ਬਾਏ। ਅਸੀਂ ਮੀਂਹ ਵਿੱਚ ਸ਼ੂਟ ਕਰ ਰਹੇ ਹਾਂ ਚੱਕਵਾਂ ਲਾਣਾ ਦੇਸੀ ਹੰਗਾਮਾ ਤੇ ਮਿੱਠੀਆਂ ਰੋਟੀਆਂ ਮੇਰੇ ਐਲਤੀ ਦੀ ਨੂੰਹ ਬਹੂ ਬਣਾਉਣ ਲੱਗੀ ਆ।
ਓਏ ਉਰੇ ਨਾ ਹੁਣ ਫੋਟੋ ਕਰਨੀ ਯਾਰ ਕੈਮਰੇ 'ਚ ਕਰਾ ਦਿੰਦੇ ਆਪਾਂ ਘੈਂਟ ਜੀ।
ਹਾਂ
ਜੱਗੀ ਦੇਸੀ ਹੰਗਾਮਾ ਚੱਕਵਾਂ ਲਾਣਾ ਸੋ ਬਹੁਤ ਸੋਹਣਾ ਰਿਸਪੌਂਸ ਦੇ ਰਹੇ ਆ।
ਚੱਕਵਾਂ ਲਾਣਾ ਮੈਂ ਆ ਗਿਆ ਆ ਮੈਂ ਆ ਗਿਆ ਆ, ਖੱਪ ਪਾਣ ਪੂਰੀ ਇਸ 'ਚ। ਤੇ ਹੁਣ ਤੁਸੀਂ ਜਿਹੜੇ ਐਪੀਸੋਡ ਆਣਗੇ ਉਹਨਾਂ 'ਚ ਦੇਖਿਓ ਤੁਸੀਂ ਫਿਰ। ਧਮਾਲ
ਚੱਕਵੇਂ ਲਾਣੇ ਦਾ ਚੱਕਵਾਂ ਕੰਮ ਤੇ ਚੱਕਵਾਂ ਲਾਣਾ ਪਾਊਗਾ ਧਮਾਲਾ ਦੇਸੀ
ਧਮਾਲਾ ਹੰਗਾਮਾ
ਹੰਗਾਮਾ ਰਾਮਾ ਤੇ
ਹੰਗਾਮਾ ਤੇ। ਠੀਕ ਹੈ ਜੀ ਰਾਮਾ ਤੇ ਗਾਮਾ।
ਗਾਮਾ
ਇਹ ਨਹੀਂ ਬੋਲਦਾ। ਸੋ ਮੈਂ ਆਟਾ ਗੁੰਨ ਦਿੱਤਾ ਆ ਮਿੱਠੀਆਂ ਰੋਟੀਆਂ ਬਣਾਉਣ ਲੱਗੀ ਆ ਮੇਰੀ ਬਹੂ।
ਉਹ ਮੇਰਾ ਨਾਮ ਕੀ ਰੱਖਿਆ ਹੋਇਆ ਸੀ?
ਜੱਗੀ ਕਹਿਤਾ ਮੈਂ ਤਾਂ।
ਕਦੋਂ?
ਦੋ ਵਾਰੀ।
ਜੱਗੀ
ਉਹਦਾ ਉਹ ਕਿਹਾ ਹੈਗਾ ਬੋਲ ਗਿਆ
ਚੱਲ ਚੱਲਣ ਦੇ ਬਸ ਫਿਰ
ਚੱਲਣ ਦੇ ਜੱਗੀ। ਸੈਂਟੀ ਜਾਨੂ ਕਿਵੇਂ ਆ?
ਹਾਂਜੀ ਐਨ ਬਹੁਤ ਵਧੀਆ ਜੀ ਤੁਸੀਂ ਦੱਸੋ।
ਹਾਂ ਠੀਕ ਹੈ।
ਬਿੰਦਰ ਰੱਖ ਲੋ ਬਿੰਦਰ ਉਹ ਬਿੰਦਰ ਰੱਖ ਲੋ
ਉਹ ਕਿੰਨੀ ਰਿਸਪੈਕਟ ਤੁਸੀਂ ਦੱਸੋ ਹੁੰਦਾ ਗਾਲਾਂ ਕੱਢੀ ਜਾਂਦਾ।
ਬਿੰਦਰ
ਆ ਫਿਲਮ ਵਿੱਚ ਮੈਨੂੰ ਗਾਲਾਂ ਕੱਢਦਾ ਹੁਣ ਦੇ ਲੋ ਔਨ ਕੈਮਰਾ ਕਹਿੰਦਾ ਤੁਸੀਂ ਕਿੱਦਾਂ?
ਆ ਤੁਸੀਂ ਘੱਟ ਕੱਢਦੇ ਹੋ ਹੈਂ?
ਹਾਂ ਮੈਂ ਤਾਂ ਵਾਧੂ ਕੱਢਦੀ ਆ ਚੌਰਿਆ।
ਆ ਚੌਰਾ ਲਾਂਗੜਾ ਕਦੇ ਕੀ ਕਹਿੰਦੀ ਆ ਮੈਨੂੰ ਉਹ ਦੇਖ ਲੈ ਚੰਗੇ ਭਲੇ ਹਾਂ।
ਨਾ ਲੱਗਣਾ ਨਹੀਂ ਮੈਂ ਕਹਿੰਦੀ। ਇੱਕੋ ਆਦਤ ਤੇਰੀ ਮਾੜੀ ਆ ਥੁੱਕਣ ਦੀ।
ਉਹ ਫੁੱਕਲ
ਥੁੱਕਣ।
ਤਵਾ ਤਾਂ ਲਿਆ।
ਲਓ ਜੀ ਨੂੰਹ ਬੈਠੀ ਫੋਨ ਤੇ ਲੱਗੀ ਹੋਈ ਆ ਆਟਾ ਮੈਂ ਗੁੰਨਤਾ।
ਮੈਂ ਕਰਨਾ ਸੀਨ ਇੱਥੇ ਕੋਈ?
ਦੇਖੋ ਸਾਡਾ ਪ੍ਰੋਡਿਊਸਰ।
ਆ ਯਾਰ ਇੱਕ ਸੀਨ ਕਰਨਾ ਮੇਰਾ ਬਸ ਉਰੇ ਇੱਕ ਸੀਨ ਆ ਰੋਟੀਆਂ ਦੇ ਨਾਲ ਮਿੱਠੀਆਂ ਰੋਟੀਆਂ ਦਾ। ਉਸ ਤੋਂ ਬਾਅਦ ਮੈਂ ਤੇ ਐਕਸ਼ਨ ਅਸੀਂ ਦੋਨੇ ਜਣੇ ਆਫਿਸ ਵਾਲੇ ਸੀਨ ਕਰਿਆਵਾਂਗੇ
ਆ ਗਿਆ ਬਈ ਆ ਗਿਆ ਚਲੋ ਯਾਰ।
ਕਿਹਨੇ ਕਰਨੇ ਆ?
ਉਹ ਕਹਿੰਦੇ ਘਿਓ ਆ ਗਿਆ ਸੀਗਾ ਕਹਿੰਦੇ।
ਇਹਦੀ ਦੋਸਤ ਦੀ ਰੋਟੀ ਵੀ ਉੱਥੇ ਜੌਬ ਕਰਦਾ ਯਾਰ ਵੀ ਮਤਲਬ ਉੱਥੇ ਦਾ ਕੰਮ ਕਰਦੀ ਹੈ ਨਾ ਉੱਥੇ ਆਪਣੇ ਸੀਨ ਨੇ ਉੱਥੇ ਵੀ ਐਵੇਂ ਐਵੇਂ ਹਾਲਾਤ ਆ
ਉਹ ਡੱਬੀ ਅੰਦਰ ਪਈ ਆ ਮ- ਉਹ ਚੱਕ ਲਈ ਰਸੋਈ ਚ ਵਿੱਚੇ ਚਮਚਾ ਉਹਦੇ ਛੋਟੀ ਜਿਹੀ ਡੱਬੀ ਆ। ਇਹ ਚ ਪਾ ਦਾਂ
ਹੋਰ ਹੋਰ।
ਮੇਰੇ
ਐਦਾਂ ਦਾ ਪ੍ਰੋਡਿਊਸਰ ਦੇਖਿਆ ਜਿਹੜਾ ਚੁੱਲ੍ਹੇ ਤੇ ਆਪ ਤਵੇ ਰੱਖਦਾ ਹੋਵੇ?
ਕਿਉਂ ਵੇਸਟ ਗਈ ਆ?
ਇੰਨੀ ਟੌਰ ਕੱਢ ਕੇ।
ਓਏ ਉੱਥੋਂ ਉਹ ਚੱਕ ਲਿਆ ਪਲੇਟਾਂ ਰਸੋਈ ਚੋਂ। ਮਣੀ ਮਣੀ ਨੂੰ ਕਹਦੇ ਤਿੰਨ ਚਾਰ ਚੱਕ ਲਿਆ ਯਾਰ ਬਸ।
ਕਿੰਨੀਆਂ ਲਿਆਵਾਂ?
ਕਿਉਂ ਚੱਕ ਲੈ
ਹੁਣ ਬਹਿ ਲੈਂਦੇ ਬਹੂ ਨੂੰ ਪੀੜ੍ਹੀ ਤੇ।
ਇੱਧਰ ਹੋ ਜਾ ਵੀਰ।
ਬਾਗੇ ਯੂ ਫੱਟੀ ਆ ਦੇ ਉਰੇ ਆ ਜਾ ਭਾਈ।
ਕਿ ਰੋਟੀ ਤੂੰ ਹੀ ਬਣਾਉਣੀ ਆ?
ਤੂੰ ਭਾਰੀ ਆ ਮੈਂ ਹਲਕਾ। ਉਹ ਦੇਖ
ਹੂੰ
ਸ਼ੁਰੂ ਸ਼ੁਰੂ ਕਰੋ ਸੀਨ ਲੈਣਾ ਵੀ ਸ਼ੁਰੂ ਕਰੋ ਕਿੱਥੇ ਨੇ ਉਹ?
ਰੋਟੀਆਂ ਵਧੀਆ ਲਾਹੀ ਜਾਣੇ ਗੇ ਜਾ ਰਿਹਾ ਇੱਕ ਮਿੰਟ
ਹਲਿਆ ਫੜਾਓ ਆਟਾ ਵੀ ਚੱਕੋ ਜੀ ਚੱਕਲਾ ਚੱਕੋ।
ਚੱਲ।
ਚੱਕੋ ਚੱਕ ਲੈ ਇੰਨੀ ਰਿਸਪੈਕਟ ਦੇਖ ਲੈ ਲਤੀ
ਮੈਂ ਸੀਨ ਦੇ ਰਿਹਾ ਤੇਰਾ ਇਹਨੇ ਹੱਥਾਂ ਦੇ ਸ਼ਾਟ ਆ ਛੋਟੇ ਛੋਟੇ ਪਰ ਲਾਈਟ ਕਰੋ ਯਾਰ ਫਟਾਫਟ ਪਹਿਲਾਂ ਉਹ ਚੱਲਦਾ ਹੋਊਗਾ ਇਹ ਤਾਂ ਬੰਦ ਪਿਆ ਬੋਰਡ ਲਾਓ ਵੱਡਾ ਕਿੱਥੇ ਆਪਣਾ
ਇਹ ਚਕਲਾ ਨਾ ਥੋੜੇ ਉੱਚੀ ਉਚਾਈ 'ਚ ਰੱਖੋ ਯਾਰ ਐ ਤਾਂ ਫਿਰ ਨਹੀਂ ਉਹ ਹੋਈ ਨੀ ਚੱਲਣਾ
ਐ ਤਾਂ ਮੁੜੇ ਹੀ ਨਹੀਂ ਆਣਾ ਭਾਈ।
ਬੋਰਡ ਚੱਕ ਲਿਆ ਯਾਰ
ਫਲੈਕਸੀ ਵੱਡੀ ਘੱਟ ਹੈ।
ਵੀ ਐ ਤਾਂ ਮੁੜ ਲਾਂਗੇ ਫਲੈਕਸੀ ਦੇ ਉੱਤੇ ਕੌਣ ਕਿਉਂ ਘੱਟ ਹੈ ਕਿਉਂ ਘੱਟ
ਪੂਰੇ ਝਾੜੂ ਮਾਰ ਦਿੰਦੇ ਮਾੜਾ ਜਿਹਾ ਸਾਲੇ।
ਮਸਾ ਦਾ ਅੱਗ ਬਚਾਈ ਜਾਵੇ।
ਝਾੜੂ ਚੁੱਲ੍ਹਾ ਦਾ ਸਮਾਰ ਲੈਂਦੇ ਪਹਿਲਾਂ।
ਤੇ ਵਿੱਚ ਉਹ ਵੀ ਲਿਆਓ ਜੀ ਰੋਟੀ ਖਾ ਛਾਪਾ ਛੂਪਾ ਕਿੱਥੇ ਜਿੱਥੇ ਰੱਖਾਂਗੇ?
ਕਿਹਦਾ? ਸਿੱਧੀ
ਉਹ ਤਾਂ ਮੈਂ ਇੱਥੇ
ਡੱਬਾ।
ਪਲੇਟ 'ਚ ਜਾਊਗੀ ਬੰਦੇ ਦਾ ਦੇਖ ਲੈ ਕਿੰਨੇ ਨੇ।
ਰੱਖੀ ਚੱਲੂਗਾ। ਨਾਲ ਦੀ ਨਾਲੇ ਵਰਤ ਜਾਣਗੀਆਂ ਨਾ
ਇਹ ਸਾਫ ਹੈਗਾ
ਨਹੀਂ ਅੱਜ ਰੋਟੀ ਦਾ ਬਜਟ ਜਿਹੜਾ ਬਚਾ ਲਿਆ।
ਬਾਈ ਜੀ ਆਟਾ।
ਬਚਾ ਲਿਆ।
ਬਚ ਜੂ ਇਹਦੇ ਨਾਲ। ਲੱਗਦਾ ਤਾਂ ਹੈ ਨਹੀਂ।
ਚਾਹ ਦੇ ਗਲਾਸ ਗਲਾਸ ਭਰਾ ਲਿਓ ਫਿਰ ਮਿੱਠੀ ਰੋਟੀ ਉਹਦੇ ਨਾਲ ਹੀ ਖਾਧੀ ਜਾਣੀ ਆ।
ਹੈਲੋ।
ਚੱਲ ਵੀ ਜਰਾ
ਹੈਲੋ।
ਤੂੰ ਉਹ ਲਾ ਕੈਮਰੇ ਤੇ।
ਫੇਰ ਕਰ।
ਮਨਿੰਦਰ ਪਤਾ ਕੀ ਕਰੀ ਦੋ ਤਿੰਨ ਰੋਟੀਆਂ ਬਣਾ ਦੀ ਫਿਰ ਮੈਂ ਤੈਨੂੰ ਉਠਾ ਦਊਂਗੀ।
ਇਹ ਨਾ ਸਾਰਾ ਸਿਸਟਮ ਕਰੋ
ਠੀਕ ਹੈ।
ਚਾਹ ਬਣਾਉਣ ਵਾਸਤੇ ਇੱਥੇ ਹੀ, ਰੋਟੀ ਰਾਟੀ ਦਾ ਸਾਰਾ ਸਿਸਟਮ ਉਰੀ ਕਰੋ ਸੈਟਿੰਗ ਜਦੋਂ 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 ਆਹ ਸ਼ੂਟ ਹੁੰਦਾ।